ਵਿੱਚ Wattan Di Mitti NEWS CHANNEL ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਪ੍ਰੋਗਰਾਮ ਇਕ ਖਾਸ ਮੁਲਾਕਾਤ ਲੈ ਕੇ ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਆਲ ਇੰਡੀਆ ਯੋਧਾ ਸੰਘਰਸ਼ ਦਲ ਦੇ ਕੌਮੀ ਪ੍ਰਧਾਨ ਸਰਦਾਰ ਸੁਖਵੰਤ ਸਿੰਘ ਜੀ ਭੋਮਾ। ਉਹਨਾਂ ਨਾਲ ਅਸੀਂ ਅੱਜ ਗੱਲਬਾਤ ਕਰਾਂਗੇ ਕੁਝ ਉੱਭਰਦੇ ਮੁੱਦਿਆਂ ਦੇ ਸੰਬੰਧ ਦੇ ਵਿੱਚ। ਸਤਿ ਸ਼੍ਰੀ ਅਕਾਲ ਭੋਮਾ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਖੇ ਰਖਣਹਾਰ ਆਪ ਉਬਾਰੀਅਨ, ਗੁਰ ਕੀ ਪੈਰੀ ਪਏ ਕਾਜ ਸਵਾਰੀਅਨ। ਵਾਹ ਆਪ ਦਿਆਲ ਮਨੋ ਨਾ ਵਿਸਾਰੀਅਨ, ਸਾਧ ਜਨਾਂ ਕੇ ਸੰਗ ਭਵਜਲ ਤਾਰੀਅਨ। ਸਾਕਤ ਨਿੰਦਕ ਦੁਸ਼ਟ ਖਿਨ ਮੈਂ ਬਿਦਾਰੀਅਨ, ਤੇ ਸਾਹਿਬ ਕੀ ਟੇਕ ਨਾਨਕ ਮੰਨੇ ਮਾਏ, ਜੇ ਸਿਮਰਤ ਸੁਖ ਹੋਏ ਸਗਲੇ ਦੂਖ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੋਮਾ ਸਾਹਿਬ, ਅਸੀਂ ਗੱਲਬਾਤ ਕਰ ਰਹੇ ਹਾਂ ਤੁਹਾਡੇ ਨਾਲ ਅਕਾਲੀ ਦਲ ਦੇ ਸੰਬੰਧ ਦੇ ਵਿੱਚ। ਅਕਾਲੀ ਦਲ ਦੇ ਵਿੱਚ ਖਿੱਚੋਤਾਣ ਜਿਹੜੀ ਹੋ ਰਹੀ ਆ, ਇਹਦਾ ਕੀ ਕਾਰਨ ਆ?
ਗੱਲ ਹੈਗੀ ਆ ਵੀ ਵਕਤ ਦੀਆਂ ਗੱਲਾਂ ਨੇ।
ਹਾਂਜੀ।
ਜਦੋਂ ਦੀਵਾ ਬਲਦਾ ਨਾ, ਉੱਤੇ ਚਾਨਣ ਹੁੰਦਾ, ਥੱਲੇ ਹਨੇਰਾ ਹੁੰਦਾ।
ਹਮ, ਬਿਲਕੁਲ ਜੀ।
ਸਾਡੇ ਸ਼੍ਰੋਮਣੀ ਅਕਾਲੀ ਦਲ ਦਾ ਇਹ ਹਾਲਾਤ ਬਣੀ ਪਈ ਹੈ।
ਹਾਂਜੀ।
ਪਹਿਲਾਂ ਤੇ ਪੰਜਾਬ ਵਿੱਚ ਇਹ ਰੌਲਾ ਪੈਂਦਾ ਸੀ ਵੀ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੇ ਬੜੇ ਮਾੜੇ ਕੰਮ ਕੀਤੇ ਆ, ਬੇਅਦਬੀਆਂ ਕਰਾਈਆਂ ਨੇ, ਫਲਾਣੇ ਕੰਮ ਕੀਤੇ ਨੇ, ਆਹ ਕੀਤੇ ਨੇ।
ਹਮ,
ਉਹ ਸਾਰਿਆਂ ਦੀ ਜਿਹੜੀ ਜ਼ਿੰਮੇਵਾਰੀ ਚੁੱਕ ਲਈ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਗਏ।
ਹਾਂਜੀ।
ਉੱਥੇ ਸਾਰੇ ਅਕਾਲੀ ਲੀਡਰਾਂ ਨੇ ਉਹ ਆਪਣੀ ਗਲਤੀ ਮੰਨ ਕੇ ਤੇ ਉਹ ਸੇਵਾ ਲਵਾਈ।
ਹਾਂਜੀ।
ਉਹ ਸੇਵਾ ਲਵਾਉਣ ਦੇ ਵਿੱਚ ਵੀ ਹੇਰਾਫੇਰੀ ਹੋਈ।
ਹੂੰ।
ਉਹਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣੇ ਸਿਰ 'ਤੇ ਸਾਰੀ ਜ਼ਿੰਮੇਵਾਰੀ ਚੁੱਕ ਲਈ, ਜਦੋਂ ਕਿ ਦੂਜੇ ਜਿਹੜੇ ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਐਪਲੀਕੇਸ਼ਨ ਲਿਖ ਕੇ ਦਿੱਤੀ ਸੀਗੀ ਵੀ ਅਸੀਂ ਦੋਸ਼ੀ ਹਾਂ
ਬਿਲਕੁਲ ਜੀ। ਹੂੰ।
ਤੇ ਇਹਦਾ ਸਾਡਾ ਨਿਪਟਾਰਾ ਕੀਤਾ ਜਾਵੇ, ਜਿਨ੍ਹਾਂ ਨੇ ਦਰਖਾਸਤ ਦਿੱਤੀ ਸੀ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ, ਉਹ ਇੱਕ ਸਾਈਡ ਦੇ ਉੱਤੇ ਰਹਿ ਗਏ ਤੇ ਜਿਹੜੇ ਅਕਾਲੀ ਦਲ ਸੁਖਬੀਰ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਸਨ, ਉਹਨਾਂ ਨੂੰ ਸਜ਼ਾ ਲੱਗ ਗਈ, ਉਹਨਾਂ ਨੂੰ ਸੇਵਾ ਲੱਗ ਗਈ।
ਬਿਲਕੁਲ। ਹੂੰ।
ਜਿਨ੍ਹਾਂ ਨੇ ਦਰਖਾਸਤ ਦਿੱਤੀ ਸੀ ਉਹ ਤੇ ਬਾਗੀ ਹੋ ਗਏ। ਉਹਨਾਂ ਨੇ ਕੋਈ ਵੀ ਜਿਹੜੀ ਆ ਉਸਾਰੂ ਗੱਲਾਂ ਨਹੀਂ ਕੀਤੀਆਂ।
ਹੂੰ
ਉਹਨਾਂ ਨੇ ਪਹਿਲੇ ਦਿਨ ਤੋਂ ਹੀ ਜਿਹੜੀਆਂ ਗੱਲਾਂ
ਬਿਲਕੁਲ ਜੀ, ਹੁਣੇ ਹੁਣੇ ਸੋਸ਼ਲ ਮੀਡੀਆ ਤੇ ਵੀ ਅੱਜ ਕੱਲ੍ਹ ਬੜੀ ਚਰਚਾ ਚਰਚਾ ਦਾ ਵਿਸ਼ਾ ਹੋ ਰਿਹਾ ਬਿਕਰਮ ਸਿੰਘ ਮਜੀਠੀਆ ਜੀ, ਇਹ ਲਕੀਰ ਖਿੱਚ ਕੇ ਖਲੋ ਗਏ ਨੇ।
ਇਹਦੇ ਨਾਲ ਤੇ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਨਾਲ ਤੇ ਇਹ ਇਕੱਲੇ ਨਹੀਂ ਗੇ, ਹੋਰ ਵੀ ਹੈਗੇ ਨੇ।
ਹਾਂਜੀ।
ਉਹ ਜਿਨ੍ਹਾਂ ਦਾ ਨਾਂ ਵਿੱਚ ਆਉਣ ਡਿਆ ਹੈ, ਇੱਕ ਪਹਿਲਾਂ ਉਹ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਰਿਹਾ ਗੋਬਿੰਦ ਸਿੰਘ ਲੌਂਗੋਵਾਲ, ਸਰਨਜੀਤ ਸਿੰਘ ਜੀ ਢਿੱਲੋਂ, ਫਿਰ ਲੋਧੀ ਨੰਗਲ ਦਾ ਨਾਮ ਹੀ ਆਉਣ ਡਿਆ ਜੇ ਵਿੱਚ ਦੱਸਣ ਡਏ ਆ।
ਹਾਂਜੀ,
ਫਿਰ ਇਸੇ ਤਰ੍ਹਾਂ ਹੀ ਹੋਰ ਵੀ ਕਈ ਅਨੇਕਾਂ ਨਾਂ ਨੇ ਜਿਹੜੇ ਇਹ ਜਿਹੜੇ ਵਿੱਚ ਆ ਰਹੇ ਨੇ।
ਅੱਛਾ।
ਤੇ ਹੁਣ ਕੀ ਕੀ ਆ ਵੀ ਜਿਹੜੇ ਸਰਦਾਰ ਬਿਕਰਮ ਸਿੰਘ ਦੇ ਧੜੇ ਦੇ ਨਾਲ ਸੰਬੰਧਿਤ ਨੇ ਜਿਹੜੇ ਅਕਾਲੀ ਵਰਕਰ ਜਿਹੜੇ ਸਾਰੇ ਨੇ, ਉਹ ਸਾਰੇ ਅਸਤੀਫੇ ਦੇ ਰਹੇ ਨੇ, ਉਹ ਪਾਰਟੀ ਨੂੰ ਛੱਡ ਰਹੇ ਨੇ।
ਅੱਛਾ।
ਤੇ ਸਰਦਾਰ ਸੁਖਬੀਰ ਸਿੰਘ ਨੂੰ ਇੱਕ ਕਿਸਮ ਦਾ ਇਹਨਾਂ ਨੇ ਇਹ ਸੋਚਦੇ ਆ ਵੀ ਇਹ ਇਕੱਲਾ ਰਹਿ ਗਿਆ। ਸਰਦਾਰ ਸੁਖਬੀਰ ਸਿੰਘ ਇਕੱਲਾ ਨਹੀਂ ਰਹਿ ਗਿਆ, ਉਹਦੇ ਨਾਲ ਜੋ ਭਰਤੀ ਕੀਤੀ ਆ ਉਹ ਪਿੰਡ ਪਿੰਡ ਜਾ ਕੇ ਜਿੰਨਾ ਅਕਾਲੀ ਵਰਕਰਾਂ ਨੇ, ਲੀਡਰਾਂ ਨੇ ਭਰਤੀ ਕੀਤੀ, ਉਹ ਸਾਰੇ ਉਹਨਾਂ ਦੇ ਨਾਲ ਨੇ।
ਹੂੰ ਕੀ ਬਿਕਰਮ ਸਿੰਘ ਮਜੀਠੀਆ ਜੀ ਸੁਖਬੀਰ ਬਾਦਲ ਜੀ ਦਾ ਹੁਣ ਸਾਥ ਦੇ ਰਹੇ ਆ ਕਿ ਕਿਸ ਤਰ੍ਹਾਂ ਹੈ ਇਹਨਾਂ ਬਾਰੇ?
ਹਾਂਜੀ, ਨਹੀਂ ਨਹੀਂ ਇਹਨਾਂ ਦੇ ਤੇ ਆ ਤੇ ਉਹਨਾਂ ਨੇ ਅਸਹਿਮਤੀ ਪ੍ਰਗਟ ਕੀਤੀ ਆ, ਜਿਹੜੀ ਕਿ ਅੰਤਰਿਮ ਕਮੇਟੀ ਦੇ ਜਿਹੜਾ ਫੈਸਲਾ ਹੋਇਆ ਨਾ ਕੀਤਾ ਨਾ ਉਹਨਾਂ ਨੇ ਸਿੰਘ ਸਾਹਿਬ ਉਹਨਾਂ ਬਾਰੇ, ਉਹਦੇ ਤੇ ਉਹਨਾਂ ਨੇ ਸਹਿਮਤੀ ਪ੍ਰਗਟ ਕੀਤੀ ਆ।
ਹਾਂਜੀ।
ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਜਾਣ ਦੀ ਗੱਲ ਨਹੀਂ ਉਹਨਾਂ ਦੀ ਕੋਈ ਹੈਗੀ, ਕੋਈ ਸੁਣੀ ਨਹੀਂ ਗੀ।
ਹੂੰ
ਪਰ ਉਹਨਾਂ ਦੇ ਬੰਦੇ ਜਿਹੜੇ ਆ ਉਹ ਉਹ ਅਸਤੀਫਾ ਦੇ ਰਹੇ ਨੇ, ਜਿਹੜੇ ਉਹਨਾਂ ਦੇ ਲਾਗੇ ਦੇ ਨੇੜੇ ਤੇ ਆ ਨਾ, ਉਹ ਅਸਤੀਫਾ ਦੇ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਰਹੇ ਨੇ।
ਵੇਖੋ ਜੀ, ਸੋਸ਼ਲ ਮੀਡੀਆ ਤੇ ਕੋਈ ਕਿਸੇ ਤਰੀਕੇ ਦਾ ਬਿਆਨ ਦੇ ਰਿਹਾ, ਕੋਈ ਕਿਸੇ ਤਰੀਕੇ ਦਾ ਬਿਆਨ ਦੇ ਰਿਹਾ ਵੀ ਅਕਾਲੀ ਦਲ ਜਿਹੜਾ ਆ ਆਹ ਹੀ ਹਨਾ।
ਇਹ ਦੇਣਾ ਨਹੀਂ ਚਾਹੀਦੇ। ਇਹ ਵੇਖੋ ਜੀ, ਇਹ ਸ਼੍ਰੋਮਣੀ ਅਕਾਲੀ ਦਲ ਦੇ ਇਹ ਸ਼੍ਰੋਮਣੀ ਅਕਾਲੀ ਦਲ ਦੀ ਸ਼ਾਨ ਦੇ ਖਿਲਾਫ ਬੋਲਣਾ ਇਹ ਚੰਗਾ ਕੰਮ ਨਹੀਂ ਗਾ। ਇਹ ਮਾੜੇ ਨੇ ਦਿਨ ਜਿਹੜੇ ਮਾੜੇ ਨੇ। ਹਾਂਜੀ, ਤੇ ਹਾਂਜੀ
ਵੇਖੋ ਵੇਖੋ ਜੀ ਭੰਮਾ ਸਾਹਿਬ, ਵੇਖੋ ਅਕਾਲੀ ਦਲ ਦੀ ਹੋਂਦ ਜਿਹੜੀ ਆ ਪਹਿਲਾਂ ਬਰਕਰਾਰ ਸੀ, ਜੋ ਡੇ ਬਾਈ ਡੇ ਉਹਦੀ ਜਿਹੜੀ ਗ੍ਰਾਫ ਜਿਹੜਾ ਡਿੱਗਦਾ ਜਾ ਰਿਹਾ ਹੈ ਹਨਾ, ਇਹਦੇ ਪਿੱਛੇ ਕੌਣ ਆ? ਏਜੰਸੀਆਂ ਹੈ ਜਾਂ ਅਕਾਲੀ ਦਲ ਆ ਜਾਂ ਕਾਂਗਰਸ ਆ? ਕੁਛ ਤੇ ਹੈ ਨਾ ਇਹਦੇ ਪਿੱਛੇ।
ਵੇਖੋ ਜੀ ਸੰਧੂ ਸਾਹਿਬ, ਇੱਕ ਸੌ ਤੇ ਪੰਜ ਸਾਲ ਹੋ ਗਏ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਹੋਂਦ ਚ ਆਇਆਂ ਨੂੰ।
ਹਾਂਜੀ।
ਉਦੋਂ ਤੋਂ ਲੈ ਕੇ ਤੇ ਅੱਜ ਦੇ ਦਿਨ ਤੱਕ ਅਨੇਕਾਂ ਵਾਰ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਇਦਾਂ ਦੇ ਬੱਦਲ ਛਾਏ ਨੇ।
ਹੂੰ।
ਭਾਵੇਂ ਵੱਡੇ ਲੀਡਰ ਸੀ ਜਿਹੜੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਹੋਣਾ ਵੇਲੇ ਵੀ, ਜਥੇਦਾਰ ਜਗਦੇਵ ਸਿੰਘ ਤਲਵੰਡੀ ਜੀ ਹੋਣਾ ਦੇ ਬਾਰੇ ਵੀ, ਸਰਦਾਰ ਬਰਨਾਲਾ ਜੀ ਹੋਣਾ ਦੇ ਵੇਲੇ ਵੀ, ਇਹ ਸਾਰਿਆਂ ਦੇ ਵੇਲੇ ਇਹ ਜਿਹੜਾ ਹੈ ਇਹ ਕੰਮ ਹੋਇਆ। ਜਦੋਂ ਚੁਰਾਸੀ ਦਾ ਪ੍ਰੋਗਰਾਮ ਸੀ ਉਦੋਂ ਵੀ ਇਹ ਇਹ ਪਾਰਟੀ ਦੇ ਨਾਲ ਇਸੇ ਤਰ੍ਹਾਂ ਹੀ ਇਹ ਜਿਹੜਾ ਸਿਸਟਮ ਚੱਲਿਆ ਹੈਗਾ। ਤੇ ਇਹਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਮਜੀਠੀਆ ਜਿਹੜੇ ਸਨ ਉਹ ਕਨਵੀਨਰ ਬਣੇ ਸੀਗੇ ਸ਼੍ਰੋਮਣੀ ਅਕਾਲੀ ਦਲ ਦੇ, ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਉਹਨਾਂ ਨੇ ਆਪਣੇ ਵੱਲੋਂ ਹੋਂਦ ਖਤਮ ਕਰ ਦਿੱਤੀ ਗਈ।
ਬਿਲਕੁਲ ਜੀ। ਭੋਮਾ ਸਾਹਿਬ, ਮੰਨ ਲਓ ਬਿਕਰਮ ਸਿੰਘ ਮਜੀਠੀਆ ਜੀ ਅਕਾਲੀ ਦਲ ਨੂੰ ਛੱਡ ਕੇ ਜਾਂਦੇ ਆ, ਇਹਦੇ ਨਾਲ ਕੁਛ ਅਕਾਲੀ ਦਲ ਤੇ ਪ੍ਰਭਾਵ ਪੈ ਸਕਦਾ?
ਵੇਖੋ ਜੀ, ਜਿਹੜਾ ਤੇ ਲੀਡਰ ਪੱਕਾ ਬੱਝਾ ਹੁੰਦਾ ਹੈ ਪਾਰਟੀ ਨਾਲ, ਜਥੇਬੰਦੀ ਦੇ ਨਾਲ, ਉਹਦਾ ਤਾਂ ਅਸਰ ਤੇ ਆਟੋਮੈਟਿਕਲੀ ਪੈਂਦਾ ਹੀ ਆ ਨਾ, ਭਾਵੇਂ ਥੋੜਾ ਭਾਵੇਂ ਭਾਵੇਂ ਬਹੁਤਾ ਪਵੇ।
ਹਾਂਜੀ ਹਾਂਜੀ ਹਾਂਜੀ। ਫਿਰ ਉਹਨਾਂ ਦੇ ਜਾਣ ਦੇ ਨਾਲ, ਅਕਾਲੀ ਦਲ ਛੱਡਣ ਦੇ ਨਾਲ ਅਕਾਲੀ ਦਲ ਖਤਮ ਹੋ ਸਕਦਾ ਹੈ?
ਨਾਲ ਵੈਸੇ ਇੱਕ ਗੱਲ ਹੈ ਕਿ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਇੱਕ ਬਹੁਤ ਪੁਰਾਣੀ ਜਥੇਬੰਦੀ ਆ, ਇਹ ਇਹਨੂੰ ਕੋਈ ਕਿਸੇ ਕਿਸਮ ਦਾ ਘਾਟਾ ਨਹੀਂ ਪੈ ਸਕਦਾ, ਕਿਉਂਕਿ ਅਨੇਕਾਂ ਲੀਡਰ ਆਏ ਤੇ ਅਨੇਕਾਂ ਗਏ।
ਹੂੰ। ਤੁਹਾਡੇ ਕਹਿਣ ਦਾ ਮਤਲਬ ਹੈ ਕਿ ਅਕਾਲੀ ਦਲ ਫਿਰ ਹੋਂਦ ਵਿੱਚ ਆਊਗਾ?
ਹਾਂਜੀ, ਸ਼੍ਰੋਮਣੀ ਅਕਾਲੀ ਦਲ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਜਿਹੋ ਜਿਹੇ ਇਹੋ ਜਿਹੇ ਦਿਨ ਜਦੋਂ ਆਉਂਦੇ ਆ ਨਾ, ਉਦੋਂ ਸ਼੍ਰੋਮਣੀ ਅਕਾਲੀ ਦਲ ਇਹੋ ਜਿਹੇ ਮਾਹੌਲ ਦੇ ਵਿੱਚੋਂ ਨਾ ਇਹੋ ਜਿਹਾ ਉੱਭਰ ਕੇ ਤਾਂਹ ਨੂੰ ਆਂਦੇ ਨਾ ਵੀ ਧਰਤੀ ਦੇ ਜਿਵੇਂ ਬਾਲ ਮਾਰੀਏ ਤੇ ਬਾਲ ਤਾਂਹ ਨੂੰ ਉੱਠਦਾ ਹੈ, ਇਸੇ ਤਰ੍ਹਾਂ ਹੀ ਸ਼੍ਰੋਮਣੀ ਅਕਾਲੀ ਦਲ ਦਾ ਹੁਣ ਜਿਹੜਾ ਨਾ ਇਹ ਇੱਕ ਕਿਸਮ ਦੀ ਸਰਵਿਸ ਹੋ ਰਹੀ ਆ।
ਹਾਂਜੀ। ਠੀਕ ਹੈ।
ਇਹ ਸ਼੍ਰੋਮਣੀ ਅਕਾਲੀ ਦਲ ਦੀ ਸਰਵਿਸ ਹੋ ਰਹੀ ਆ। ਇਹ ਸਰਵਿਸ ਹੋ ਕੇ ਅਕਾਲੀ ਦਲ ਨੇ ਇਸੇ ਹੀ ਯੁੱਧ ਵਿੱਚੋਂ ਵੇਖਣ ਨਰੋਲ ਬਾਹਰ ਨਿਕਲਣਾ ਇਹਨੇ,
ਹੂੰ। ਤੁਹਾਡੇ ਕਹਿਣ ਦਾ ਮਤਲਬ ਇਹ ਆ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਆ ਆਉਂਦੀਆਂ ਵਿਧਾਨ ਸਭਾ ਚੋਣਾਂ ਜਿਹੜੀਆਂ ਵਾ ਜੰਗੀ ਪੱਧਰ ਤੇ ਲੜ ਰਿਹਾ ਆ, ਹਨਾ?
ਬੜੀ ਸ਼ਾਨੋ ਸ਼ੌਕਤ ਨਾਲ ਲੜੇਗਾ, ਬਿਲਕੁਲ ਲੜੇਗਾ ਜੀ।
ਤੇ ਕੀ ਅਕਾਲੀ ਦਲ ਦਾ ਜਿਸ ਤਰ੍ਹਾਂ ਬਿਕਰਮ ਸਿੰਘ ਮਜੀਠੀਆ ਹੋਣੀ ਜਾ ਰਹੇ ਨੇ, ਹਨਾ, ਚਲ ਗਏ, ਜਾਣਾ ਜਾਂ ਨਹੀਂ ਜਾਣਾ ਉਹਨਾਂ ਦੀ ਆਪਣੀ ਸੋਚ ਆ, ਹਨਾ, ਜੇ ਉਹ ਜਾਂਦੇ ਆ ਤੇ ਕੀ ਅਕਾਲੀ ਦਲ ਨੂੰ ਉਹਨਾਂ ਵੋਟ ਬੈਂਕ ਮਿਲ ਸਕਦਾ ਹੈ?
ਹਾਲੀ ਤੇ ਉਹਨਾਂ ਦੇ ਹਾਂ ਹਾਲੀ ਤੇ ਨਹੀਂ ਉਹ ਜਾ ਰਹੇ, ਹਾਲੀ ਤੇ ਉਹਨਾਂ ਨੇ ਜਿਹੜੀ ਅੰਤਰਿਮ ਕਮੇਟੀ ਆ ਉਹਦੇ ਨਾਲ ਸਹਿਮਤੀ ਪ੍ਰਗਟ ਕੀਤੀ ਹੈ।
ਹਾਂਜੀ।
ਸ਼੍ਰੋਮਣੀ ਅਕਾਲੀ ਦਲ ਇਹ ਛੱਡਿਆ ਨਹੀਂ ਉਹਨਾਂ ਨੇ।
ਹੂੰ।
ਸ਼੍ਰੋਮਣੀ ਅਕਾਲੀ ਦਲ ਜੋ ਛੱਡਿਆ ਉਦੋਂ ਤੇ ਸਾਰਿਆਂ ਨੂੰ ਪਤਾ ਲੱਗ ਜਾਣਾ ਵੀ ਸ਼੍ਰੋਮਣੀ ਅਕਾਲੀ ਦਲ ਨੇ ਨਾ ਛੱਡ ਦਿੱਤਾ।
ਨਹੀਂ, ਮੰਨ ਲਓ, ਨਹੀਂ ਮੇਰੇ ਕਹਿਣ ਦਾ ਮਤਲਬ ਕਿ ਮੰਨ ਲਓ ਜੇ ਛੱਡ ਕੇ ਜਾਂਦੇ ਆ ਤੇ ਕੀ ਉਹ ਸਥਿਤੀ ਅਕਾਲੀ ਦਲ ਦੀ ਰਹੂਗੀ ਕਿ ਫਿਰ ਡਾਵਾਂਡੋਲ ਹੋ ਜਾਊਗਾ?
ਨਹੀਂ ਨਹੀਂ, ਨਾ ਨਾ, ਡਾਵਾਂਡੋਲ ਕਿਉਂ ਹੋਊਗਾ?
ਹਾਂਜੀ।
ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬੜੇ ਬੜੇ ਵੱਡੇ ਲੀਡਰ ਆਏ ਨੇ, ਤੇ ਜਦੋਂ ਇੱਕ ਲੀਡਰ ਚੱਲ ਜਾਂਦਾ ਤੇ ਉੱਥੇ ਹੋਰ ਮੈਂ ਪੈਦਾ ਹੋ ਕੇ ਅਗਾੜੀ ਖੜੇ ਹੋ ਜਾਂਦੇ ਨੇ।
ਸ਼੍ਰੋਮਣੀ ਅਕਾਲੀ ਦਲ ਹੈ ਇੱਕ ਸਮੁੰਦਰ ਆ।
ਹੂੰ।
ਸ਼੍ਰੋਮਣੀ ਅਕਾਲੀ ਦਲ ਇੱਕ ਪੁਰਾਣੀ ਜਥੇਬੰਦੀ ਆ।
ਬਿਲਕੁਲ।
ਇਹਦੇ ਬੜੇ ਉਤਰਾਅ ਚੜ੍ਹਾਏ ਆ, ਜਿਹਦੇ ਸੌ ਸਾਲ ਦੇ, ਇੱਕ ਸੌ ਪੰਜ ਸਾਲ ਦੇ ਵਿਚਕਾਰ ਬੜੇ ਬੜੇ ਤਗੜੇ ਇਹਦੇ ਤੇ ਬਦਲਾਵ ਆਏ ਆ।
ਹੂੰ।
ਹਾਂਜੀ, ਬੜੇ ਬੜੇ ਸੰਕਟ ਆਏ ਨੇ।
ਬਿਲਕੁਲ।
ਉਹ ਜਿਹੜੇ ਕਸ਼ਟ ਨੇ ਨਾ, ਉਹ ਸ਼੍ਰੋਮਣੀ ਅਕਾਲੀ ਦਲ ਦੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮੀਰੀ ਪੀਰ ਦੇ ਮਾਲਕ, ਤਖਤ ਦੇ ਮਾਲਕ ਜਿਹੜੇ ਆ, ਤੇ ਸ੍ਰੀ ਗੁਰੂ ਰਾਮਦਾਸ ਸੋਢੀ ਪਾਤਸ਼ਾਹ ਜੀ, ਉਹ ਸਾਰੇ ਜਿਹੜੇ ਆ ਨਾ ਇੱਕ ਪਾਸੇ ਕਰ ਦਿੰਦੇ ਆ ਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਨਾ ਉਹ ਨਿਖੜ ਕੇ ਬਾਹਰ ਨਿਕਲਦਾ ਹੈ ਤੇ ਸ਼੍ਰੋਮਣੀ ਅਕਾਲੀ ਦਲ ਚੜ੍ਹਦੀ ਕਲਾ ਵਿੱਚ ਰਹਿੰਦਾ। ਇਹ ਬੜੀ ਵਾਰਾਂ ਇਹ ਸੰਕਟ ਆਏ ਨੇ, ਬੜੀਆਂ ਹਨੇਰੀਆਂ ਆਈਆਂ ਨੇ, ਇਹ ਬਹੁਤ ਬਹੁਤ ਹਨੇਰੀਆਂ ਵੱਡੀਆਂ ਆਈਆਂ ਨੇ।
ਹੂੰ। ਠੀਕ ਹੈ ਜੀ।
ਹਾਂਜੀ, ਔਰ ਸ਼੍ਰੋਮਣੀ ਅਕਾਲੀ ਦਲ ਨੂੰ ਵੇਚਣ ਵਾਲੇ ਵੀ ਆਏ ਨੇ, ਇਹ ਨਹੀਂ ਵੀ ਨਹੀਂ ਆਏ, ਠੀਕ ਹੈ ਨਾ।
ਬਿਲਕੁਲ ਜੀ।
ਤੇ ਹੁਣ ਹਰਪ੍ਰੀਤ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਆ, ਸਟੇਜਾਂ ਦੇ ਉੱਤੇ ਬਾਦਲ ਸਾਹਿਬ ਦੇ ਇਕੱਲੇ ਦੇ ਖਿਲਾਫ ਬੋਲੀ ਜਾਂਦਾ, ਬਾਦਲ ਪਰਿਵਾਰ ਦੇ।
ਬਿਲਕੁਲ। ਹੂੰ।
ਤੇ ਇਹਨੂੰ ਇਹ ਇਹਨੂੰ ਹਰਪ੍ਰੀਤ ਨੂੰ ਮੈਂ ਇੰਨਾ ਕਹਿਣਾ ਤਾਂ ਨਹੀਂ ਚਾਹੁੰਦਾ, ਪਰ ਇਹ ਜਨਾਨੀ ਕਦੀ, ਕਿਉਂਕਿ ਅਸੀਂ ਵੀ ਸੋਸ਼ਲ ਮੀਡੀਆ ਦੇ ਉੱਤੇ ਵੇਖਣ ਡਏ ਆ ਵੀ ਜੋ ਗੱਲਾਂ ਦੁਨੀਆ ਕਹਿਣ ਡਈ ਆ ਵੀ ਗਿਆਨੀ ਹਰਪ੍ਰੀਤ ਸਿੰਘ ਨੇ ਜਨਾਨੀ ਜਿਹੜੀ ਉਹ ਪੀਏ ਆਪਣੀ ਰੱਖੀ ਸੀ, ਇਹ ਸਾਨੂੰ ਹੁਣ ਅਸੀਂ ਵੇਖਿਆ ਤਾਂ ਨਹੀਂ।
ਹੂੰ।
ਜਬ ਤੱਕ ਨਾ ਤੱਕੀਏ ਆਪਣੀ ਨੈਣੀ ਤਪ ਨਾ ਤੱਕੀਏ ਗੁਰ ਕੀ ਕਹਿਣੀ।
ਬਿਲਕੁਲ।
ਸਾਨੂੰ ਤੇ ਇੱਧਰ ਧਿਆਨ ਦੇਣਾ ਨਹੀਂ ਚਾਹੀਦਾ, ਜੋ ਹੋਣ ਡਿਆ ਹੋ ਜਾਂਦੇ।
ਬਿਲਕੁਲ।
ਲੇਕਿਨ ਸ਼੍ਰੋਮਣੀ ਅਕਾਲੀ ਦਲ ਦੀ ਹੋਂਦ ਨੂੰ ਬਚਾਉਣ ਵਾਸਤੇ ਸਾਨੂੰ ਇੱਕ ਮੁੱਠ ਹੋਣਾ ਚਾਹੀਦਾ ਹੈ।
ਬਿਲਕੁਲ।
ਹਾਂਜੀ, ਇਹ ਕਿਉਂਕਿ ਸ਼ਹੀਦਾਂ ਦੀ ਜਥੇਬੰਦੀ ਆ, ਇਹਦੇ ਵਿੱਚ ਸ਼ਹੀਦੀਆਂ ਪਈਆਂ ਨੇ, ਤਾਂ ਜਥੇਬੰਦੀ ਹੋਣੀ ਚਾਹੀਦੀ, ਐਵੇਂ ਥੋੜ੍ਹੀ ਆ ਗਈ ਆ।
ਬਿਲਕੁਲ, ਤੁਹਾਡੇ ਕਹਿਣ ਦਾ ਮਤਲਬ ਕਿ ਅਕਾਲੀ ਦਲ ਨੂੰ ਫਿਰ ਇਕਮੁੱਠ ਹੋਣਾ ਚਾਹੀਦਾ, ਜੇ ਨਹੀਂ ਹੁੰਦਾ ਤੇ ਇਹ ਖੀਰੂ ਖੀਰੂ ਹੋ ਕੇ ਰਹਿ ਜਾਊਗਾ।
ਬਿਲਕੁਲ ਨਹੀਂ ਹੋਏਗਾ, ਖੇਰੂ ਖੇਰੂ ਨਹੀਂ ਹੋਏਗਾ।
ਹੂੰ।
ਇਹ ਹੈ ਵੀ ਸਰਦਾਰ ਸੁਖਬੀਰ ਸਿੰਘ ਤੇ ਇੱਥੋਂ ਤੱਕ ਵੀ ਕਹਿੰਦੇ ਆ ਵੀ ਅਸੀਂ ਭਾਵੇਂ ਜਿੱਤੀਏ ਨਾ ਜਿੱਤੀਏ, ਸਾਨੂੰ ਸੀਟ ਮਿਲੇ ਜਾਂ ਨਾ ਮਿਲੇ ਕੋਈ, ਪਰ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਹੋਂਦ ਨੂੰ ਜਿਹੜਾ ਉਹ ਕਾਇਮ ਰੱਖਾਂਗੇ। ਭਾਵੇਂ ਆਂਦੇ ਮੈਂ ਇਕੱਲਾ ਰਹਿ ਜਾਵਾਂ ਨਾ, ਤੇ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਰਹੇਗਾ ਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਨਾ ਉਹਦੀ ਹੋਂਦ ਸਦਾ ਕਾਇਮ ਰਹੇਗੀ।
ਹਾਂਜੀ। ਬਿਲਕੁਲ ਠੀਕ ਹੈ ਜੀ, ਠੀਕ ਹੈ ਭੂਮਾ ਸਾਹਿਬ, ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ।